ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੀ ਮੇਰੀ ਕਵਿਤਾ ਸਰਦਾਰ harjit singh sajjan, ਜੋ ਸਾਡੇ ਕੈਨੇਡਾ ਦੇ ਰੱਖਿਆ ਮੰਤਰੀ ਨੇ, ਮੈਂ ਉਹਨਾਂ ਦੇ ਬਾਰੇ ਲੈ ਕੇ ਆਇਆ। ਸਿੱਖੀ ਦੀ ਸ਼ਾਨ, ਪੰਜਾਬੀ ਮਾਣ, ਸੀਸ ਦਸਤਾਰ ਹੈ ਸਭ ਦਾ ਯਾਰ, ਪੰਜਾਬ ਦਾ ਜਾਇਆ ਦੁਨੀਆ ਵਿੱਚ ਛਾਇਆ, ਜਿਹਦਾ ਨਾਮ ਸੁਣ ਕੇ ਕੁਰਸੀ ਦਾ ਯਾਰ ਕੈਪਟਨ ਗਦਾਰ ਲੱਗ ਪਿਆ ਏ ਭੱਜਣ। ਸਾਡਾ ਪੰਜਾਬੀਆਂ ਦਾ ਮਾਣ ਹੈ ਕੈਨੇਡਾ ਦਾ ਰੱਖਿਆ ਮੰਤਰੀ ਸਰਦਾਰ harjit singh sajjan, ਜੋ ਸਭ ਦਾ ਹੈ ਪਿਆਰਾ, ਸਰਦਾਰ ਨਿਆਰਾ ਹੈ, ਸ਼ਾਂਤ ਸੁਭਾਅ, ਜਿਹਨੂੰ ਮਿਲ ਕੇ ਸਭ ਨੂੰ ਚੜ੍ਹੇ ਚਾਅ, ਚੜ੍ਹਦੀ ਕਲਾ ਵਾਲਾ ਸਿੰਘ, ਫੌਜ ਦਾ ਕਿੰਗ, ਉਹਦੀ ਕਾਬਲੀਅਤ ਨੂੰ ਹਰ ਥਾਂ ਤੇ ਹੋਣ ਸਲਾਮਾਂ ਵਾਂਗ ਭਲਵਾਨਾਂ, ਨਾਲੇ ਦਿਲੋਂ ਸਲੂਟ ਵੀ ਵੱਜਣ। ਸਾਡਾ ਪੰਜਾਬੀਆਂ ਦਾ ਮਾਣ ਹੈ ਸਿੱਖ ਰੱਖਿਆ ਮੰਤਰੀ ਸਰਦਾਰ harjit singh sajjan। ਜਿਉਂ ਫੁੱਲਾਂ ਚੋਂ ਫੁੱਲ ਗੁਲਾਬ, ਉਹਦਾ ਪੇਕਾ ਪਿੰਡ ਪੰਜਾਬ, ਛੋਟਿਆਂ ਵੱਡਿਆਂ ਨੂੰ ਮਿਲਣ ਤੇ ਸੁਣਨ ਲਈ ਦੋ ਬੋਲ, 19 ਅਪ੍ਰੈਲ ਨੂੰ ਆ ਰਿਹਾ ਤੁਹਾਡੇ ਕੋਲ, ਲਿਓ ਬਾਹਾਂ ਦੇ ਵਿੱਚ ਘੁੱਟ ਪੰਜਾਬੀਓ, ਆ ਰਿਹਾ ਪੰਜਾਬ ਦਾ ਪੁੱਤ, ਉਹਨੂੰ ਪਵੇ ਠੰਡ ਹਿੱਕ ਨਾਲ ਲਾਇਆਂ ਨੂੰ, ਅੱਗੇ ਹੋ ਕੇ ਸਾਰੇ ਬੋਲਿਓ, ਆਓ ਜੀ ਪੰਜਾਬ 'ਚ ਜੀ ਆਇਆਂ ਨੂੰ, ਪੰਜਾਬ 'ਚ ਜੀ ਆਇਆਂ ਨੂੰ। ਯਾਦ ਰੱਖਿਓ ਇਹਨਾਂ ਦਿਓ ਪਿਆਰ, ਜੋ ਵਾਪਸ ਆ ਕੇ ਕੈਨੇਡਾ ਤੁਹਾਨੂੰ ਯਾਦ ਕਰੇ ਬਾਰ-ਬਾਰ। ਉਦਾਂ ਸਰਦਾਰ ਦੀ ਚੜ੍ਹਾਈ ਤੋਂ ਕੁਝ ਆਪਣੇ ਹੀ ਫੁਕਰੇ ਜਲਦੇ ਨੇ ਤੇ ਭਾਂਬੜ ਬੜਬੜ ਬਲਦੇ ਨੇ, ਪਰ ਕੁੱਤਿਆਂ ਦੇ ਭੌਂਕਣ ਨਾਲ ਹਾਥੀ ਨੂੰ ਕੋਈ ਫਰਕ ਨਹੀਂਓ ਪੈਣਾ। ਉਹ ਲੱਡੂ ਸਿੰਘ ਖਾਲਸਾ ਨੇ ਤਾਂ ਸੱਚ ਏਦਾਂ ਹੀ ਮੂੰਹ ਤੇ ਹੈ ਕਹਿਣਾ। ਉਹ ਨਾਲੇ ਜਿਹਦੀ ਟਾਈਟਲਰ ਤੇ ਸੱਜਣ ਕੁਮਾਰ ਨਾਲ ਯਾਰੀ, ਉਹ ਪੰਜਾਬ ਨਾਲ ਹਮੇਸ਼ਾ ਕਰਦੇ ਗਦਾਰੀ, ਉਹਨੂੰ ਭਲਾ ਕਿੱਥੋਂ ਚੰਗੇ ਲੱਗਣ ਸਾਡੇ ਸਰਦਾਰ harjit singh sajjan। ਸੋ ਦੋਸਤੋ, ਮੈਂ NRI ਭਰਾਵਾਂ ਨੂੰ, ਜਿਹੜੇ ਪ੍ਰਵਾਸੀ ਪੰਜਾਬੀ ਨੇ, ਉਹਨਾਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨ, ਤਾਂ ਜੋ ਪੰਜਾਬ ਵਾਲੇ ਵੀਰ ਵੀ ਜਿਹੜੇ ਆ ਉਹ ਸਵਾਗਤ ਕਰਨ ਸਾਡੇ ਰੱਖਿਆ ਮੰਤਰੀ ਸਰਦਾਰ harjit singh sajjan ਹੁਣਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।